ਹਾਂਜੀ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਪਸ਼ੂਆਂ ਨੂੰ mineral mixture, liver tonic, calcium ਵਗੈਰਾ ਦਿੰਦੇ ਹਾਂ ਤਾਂ ਕਈ ਲੋਕ ਕਹਿ ਦਿੰਦੇ ਆ ਵੀ ਇਹ ਮੈਡੀਕਲ ਵਾਲਿਆਂ ਦੇ ਘਰ ਭਰਨਾ, ਇਹ ਦੇਣ ਦਾ ਕੋਈ ਫਾਇਦਾ ਨਹੀਂ। ਪਰ ਕਿੰਨਾ ਕੁ ਫਾਇਦਾ, ਕਿੰਨਾ ਕੁ ਨਹੀਂ, ਇਹ ਅੱਜ ਆਪਾਂ ਦੇਖਾਂਗੇ। ਇਹਦੇ 'ਚ ਵੀਰ ਗੱਲ ਇੱਦਾਂ ਹੈ ਵੀ ਅੱਜ ਕੱਲ੍ਹ ਦਾ ਸਮਾਂ ਜਿਹੜਾ ਐਸਾ ਚੱਲ ਰਿਹਾ ਹੈ ਵੀ ਇਨਸਾਨ ਵੀ ਦਵਾਈ ਤੋਂ ਬਗੈਰ ਨਹੀਂ ਚੱਲਦਾ। ਜੰਮਦੇ ਬੱਚੇ ਤੋਂ ਦਵਾਈਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ, ਮਾਂ ਦੇ ਪੇਟ 'ਚ ਬੱਚਾ ਹੁੰਦਾ ਉਦੋਂ ਤੋਂ ਲੈ ਕੇ ਦਵਾਈਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ, ਤਾਂ ਫਿਰ ਜਾ ਕੇ ਬੱਚੇ ਦੀ ਪਰਵਰਿਸ਼ ਹੁੰਦੀ ਆ। ਇਸੇ ਤਰ੍ਹਾਂ ਪਸ਼ੂਆਂ ਦਾ ਵੀ ਆ। ਜੇ ਆਪਾਂ ਚੰਗਾ ਦੁੱਧ ਲੈਣਾ, ਚੰਗੀ ਸਿਹਤ ਸੰਭਾਲ ਰੱਖਣੀ ਆ ਪਸ਼ੂ ਦੀ, ਤਾਂ ਫਿਰ ਆਪਾਂ ਨੂੰ ਇਹ ਸਾਰਾ ਕੁਛ ਦੇਣਾ ਪਊਗਾ। ਦੇਣਾ ਵੀਰ ਚੰਗੀ ਵਧੀਆ ਕੰਪਨੀ ਦਾ ਦਿਓ। ਮਿਨਰਲ ਮਿਕਸਚਰ ਵਗੈਰਾ ਦੇਵਾਂਗੇ ਤਾਂ ਪਸ਼ੂ ਰਿਪੀਟਰ ਨਹੀਂ ਹੁੰਦਾ, ਸਿਹਤ ਵਧੀਆ ਬਣੀ ਰਹੂਗੀ। ਲੀਵਰ ਟਕ ਟੌਨਿਕ ਵਗੈਰਾ ਦੇਵਾਂਗੇ ਤਾਂ ਪਸ਼ੂਆਂ ਦਾ ਹਾਜ਼ਮਾ ਸਹੀ ਰਹਿੰਦਾ। ਇਹ ਲੋਕਾਂ ਦੀਆਂ ਅਫਵਾਹਾਂ ਮਗਰ ਨਹੀਂ ਲੱਗਣਾ ਚਾਹੀਦਾ ਗਾ ਅਤੇ ਸਾਨੂੰ ਆਪ ਦੇਖ ਲੈਣਾ ਚਾਹੀਦਾ ਕਿ ਸਾਡੇ ਪਸ਼ੂ ਨੂੰ ਕਿੱਦਾਂ ਦੇ ਦਵਾਈ ਦੀ ਲੋੜ ਆ, ਕਿੱਦਾਂ ਕੀ ਦੇਣਾ, ਕੀ ਨਹੀਂ ਦੇਣਾ। ਇਹਦੇ ਲਈ ਮਤਲਬ ਆਪਾਂ ਨੂੰ ਹੀ ਫਾਇਦਾ ਹੋਣਾ ਗਾ ਜੇ ਦੇਵਾਂਗੇ ਤਾਂ। ਕੁਛ ਲੋਕ ਕਹਿ ਦਿੰਦੇ ਆ ਘਰ ਦੀ ਖੁਰਾਕ ਪਾਓ ਪਸ਼ੂ ਨੂੰ, ਘਰ ਦੀ ਖੁਰਾਕ ਵਰਗੀ ਕੋਈ ਖੁਰਾਕ ਨਹੀਂ। ਠੀਕ ਹੈ, ਘਰ ਦੀ ਖੁਰਾਕ ਵਰਗੀ ਕੋਈ ਖੁਰਾਕ ਨਹੀਂ, ਪਰ ਪਸ਼ੂ ਨੂੰ ਸੂਣ ਤੋਂ ਪਹਿਲਾਂ ਜਿਹੜਾ ਐਨਰਜੀ ਫੀਡ ਦਿੰਦੇ ਹਾਂ ਆਪਾਂ, ਅਤੇ ਉਹ ਬਾਈ ਬਹੁਤ ਜ਼ਰੂਰੀ ਆ। ਐਨਰਜੀ ਫੀਡ ਜਿਹੜੀ ਆ ਉਹ ਪਸ਼ੂ ਨੂੰ ਤੰਦਰੁਸਤ ਰੱਖਦੀ ਆ, ਵਧੇਰੇ ਦੁੱਧ ਪੈਦਾ ਕਰਨ ਦੀ ਸ਼ਕਤੀ ਦਿੰਦੀ ਆ। ਫਿਰ ਵਿਟਾਮਿਨ ਐਚ ਵਗੈਰਾ ਸਹੀ ਵਧੀਆ ਕੰਪਨੀ ਦੇ ਦੇਣੇ ਚਾਹੀਦੇ ਆ, ਤਾਂ ਕਿ ਆਪਾਂ ਨੂੰ ਆਉਣ ਵਾਲੇ ਸਾਲ ਦੇ ਵਿੱਚ ਮਤਲਬ ਦੁੱਧ ਦੀ ਪੈਦਾਵਾਰ ਵਧੀਆ ਹੋ ਸਕੇ। ਦੁੱਧ ਦੀ ਪੈਦਾਵਾਰ ਤਾਂ ਹੀ ਹੋਊ ਜੇ ਆਪਾਂ ਉਹਨਾਂ ਦੀ ਚੰਗੀ ਸਿਹਤ ਸੰਭਾਲ ਦਾ ਖਿਆਲ ਰੱਖਾਂਗੇ, ਚੰਗੀਆਂ ਵਧੀਆ ਖੁਰਾਕਾਂ ਪਾਵਾਂਗੇ ਅਤੇ ਤਾਂ ਹੀ ਜਾ ਕੇ ਮਤਲਬ ਆਪਾਂ ਸਹੀ ਦੁੱਧ ਪੈਦਾ ਕਰ ਸਕਦੇ ਹਾਂ, ਵਧੀਆ ਦੁੱਧ ਪੈਦਾ ਕਰ ਸਕਦੇ ਹਾਂ।
ਫਿਰ ਫੀਡਾਂ 'ਤੇ ਆ ਜਾਂਦੀ ਹੈ ਗੱਲ। ਬਾਈ ਫੀਡਾਂ ਦੇ ਅੱਜ ਕੱਲ੍ਹ ਕੰਪੀਟੀਸ਼ਨ ਚੱਲਦਾ, ਹਰ ਬੰਦਾ ਇਹ ਗੱਲ ਕਹਿੰਦਾ ਕਿ ਮੇਰੀ ਫੀਡ ਵੱਧ ਦੁੱਧ ਦਿੰਦੀ ਆ। ਹਰ ਕੰਪਨੀ ਦਾ ਇਹ ਦਾਅਵਾ ਹੁੰਦਾ, ਤਿੰਨ ਦਿਨ 'ਚ ਫੀਡ ਫੈਟ ਵਧਾਓ, ਦੁੱਧ ਵਧਾਓ, ਸਾਡੀ ਗਰੰਟੀ ਆ। ਪਰ ਬਾਈ ਫੀਡਾਂ ਵਾਲੀਆਂ ਕੰਪਨੀਆਂ ਦੇ ਵਿੱਚ ਬਹੁਤ ਤਰ੍ਹਾਂ ਦੀ ਠੱਗੀ ਆ ਰਹੀ ਆ, ਯੂਰੀਆ ਵਗੈਰਾ ਬਹੁਤ ਪਾ ਰਹੇ ਆ, ਜਿਹਦਾ ਆਪਾਂ ਨੂੰ ਟਾਈਮ ਪੈ ਕੇ ਨੁਕਸਾਨ ਦਾ ਪਤਾ ਲੱਗਦਾ। ਇੱਕ ਵਾਰੀ ਤਾਂ ਐਂ ਲੱਗਦਾ ਵੀ ਬਹੁਤ ਦੁੱਧ ਆ ਯਾਰ, ਬਹੁਤ ਵਧੀਆ ਫੀਡ ਆ, ਇੱਦਾਂ ਹੈ ਉੱਦਾਂ ਹੈ। ਉਹ ਦੇਖ ਕੇ ਫੀਡਾਂ ਪਾਓ, ਚੰਗੀਆਂ ਵਧੀਆ ਕੰਪਨੀ ਦੀਆਂ ਪਾਓ। ਜੇ ਤੁਸੀਂ ਮਤਲਬ ਬਣੀ ਬਣਾਈ ਫੀਡ ਲੈਂਦੇ ਹੋ ਤਾਂ ਕਿਸੇ ਚੰਗੇ ਵਧੀਆ ਫਾਰਮਰ ਵੀਰ ਤੋਂ ਪੁੱਛੋ ਜਿਹੜਾ ਚੰਗੇ ਵਧੀਆ ਦੁੱਧ ਦੀ ਪੈਦਾਵਾਰ ਕਰ ਰਿਹਾ, ਅਤੇ ਤਾਂ ਕਿਸੇ ਕੰਪਨੀ ਦੀ ਫੀਡ ਖਰੀਦ ਕੇ ਪਾਓ। ਨਹੀਂ ਤਾਂ ਸਭ ਤੋਂ ਵਧੀਆ ਵੀ ਫੀਡ ਤੁਸੀਂ ਆਪ ਦੀ ਬਣਾਓਗੇ ਤਾਂ ਸਾਰਿਆਂ ਤੋਂ ਵਧੀਆ ਚੀਜ਼ ਆ ਉਹ। ਪਰ ਜਦੋਂ ਫੀਡ ਬਣਾਉਣ ਜਾਂਦੇ ਹਾਂ ਨਾ ਆਪਾਂ, ਉਹ ਫੈਕਟਰੀ ਦੇ ਵਿੱਚ ਇਹ ਵੀ ਦੇਖ ਲਿਆ ਕਰੋ ਕਿ ਫੈਕਟਰੀ ਮਾਲਕ ਨੇ ਜੋ ਸਮਾਨ ਉੱਥੇ ਪੀਹ ਕੇ ਰੱਖਿਆ ਹੋਇਆ ਉਹ ਉੱਲੀ ਵਾਲਾ ਤਾਂ ਨਹੀਂ। ਕਈ ਵਾਰੀ ਕੀ ਹੁੰਦਾ, ਆਪਾਂ ਜਾਂਦੇ ਹਾਂ, ਦੇਖਦੇ ਹਾਂ ਜੀ ਆਹ ਮੱਕੀ ਪਾ ਤੀ, ਆਹ ਛੋਲਿਆਂ ਦੀ ਸੂੜੀ ਪਾ ਤੀ, ਸੋਇਆਬੀਨ, ਹੋਰ ਕਣਕ ਵਗੈਰਾ, ਸਾਰਾ ਸਮਾਨ ਉੱਥੋਂ ਪਵਾ ਲੈਂਦੇ ਹਾਂ, ਪਰ ਫੀਡ ਦਾ ਰਿਜ਼ਲਟ ਆਪਾਂ ਨੂੰ ਫੇਰ ਵੀ ਚੰਗਾ ਨਹੀਂ ਮਿਲਦਾ। ਉਹਦੇ 'ਚ ਕੀ ਹੁੰਦਾ, ਫੀਡ ਫੈਕਟਰੀਆਂ ਵਾਲੇ ਵੀ ਬਹੁਤ ਬਾਈ ਗਲਿਆ ਸੜਿਆ ਸਮਾਨ ਲੈ ਕੇ ਪੀਹ ਕੇ ਰੱਖ ਦਿੰਦੇ ਆ, ਆਪਾਂ ਨੂੰ ਉਹਦੇ 'ਚ ਪਤਾ ਨਹੀਂ ਲੱਗਦਾ ਅਤੇ ਉਹਦਾ ਨੁਕਸਾਨ ਆਪਾਂ ਨੂੰ ਬਾਈ ਬਾਅਦ 'ਚ ਫਿਰ ਮਿਲਦਾ ਜਦੋਂ ਪਸ਼ੂ ਰਿਪੀਟਰ ਹੋ ਜਾਂਦੇ ਆ। ਇਸ ਲਈ ਮੇਰਾ ਤਾਂ ਕਹਿਣਾ ਇਹ ਆ ਬਾਈ, ਜੋ ਮੈਂ ਆਪਦੇ ਫਾਰਮ 'ਤੇ ਕਰਦਾ, ਵਧੀਆ ਕੁਆਲਿਟੀ ਦੀ ਦੇਖ ਕੇ ਫੀਡ ਬਣਵਾਓ, ਪਸ਼ੂਆਂ ਦੀ ਸਿਹਤ ਸੰਭਾਲ ਚੰਗੀ ਕਰੋ, ਇਹਦੇ ਨਾਲ ਦਾ ਕੋਈ ਵੀ ਧੰਦਾ ਨਹੀਂ। ਆਪਾਂ ਜ਼ਮੀਨ ਠੇਕੇ 'ਤੇ ਲੈਂਦੇ ਹਾਂ, ਆਮ ਹੀ ਅੱਜ ਕੱਲ੍ਹ ਸੱਤਰ ਪਝੱਤਰ ਹਜ਼ਾਰ ਰੁਪਈਆ ਠੇਕਾ ਚੱਲਦਾ ਹੈ, ਅਤੇ ਉਹ ਆਪਣੇ ਅਗਾਂਹ ਕਰਮਾਂ 'ਤੇ ਹੈ, ਉਹਨੇ ਆਪਾਂ ਨੂੰ ਕੀ ਛੱਡਣਾ ਪੈਲੀ ਨੇ ਕੀ ਨਹੀਂ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਜੇ ਆਪਾਂ ਕਰੀਬ ਲੱਖ ਰੁਪਈਏ ਦਾ ਇੱਕ ਪਸ਼ੂ ਲੈ ਲਈਏ ਨਾ, ਅਤੇ ਉਹ ਪਸ਼ੂ ਆਪਣੇ ਘਰੇ ਖੜ੍ਹਾ ਹੁੰਦਾ, ਅਤੇ ਕਈ ਵਾਰੀ ਕੋਈ ਕੱਟੀ ਜਾਂ ਵੱਛੀ ਵਧੀਆ ਆ ਜਾਂਦੀ ਆ, ਉਹ ਅੱਗੇ ਆਪਣੇ ਕੋਲੇ ਫੇਰ ਨਵਾਂ ਪਸ਼ੂ ਤਿਆਰ ਹੋ ਜਾਂਦਾ। ਜਿ ਜਿਹੜਾ ਆਪਾਂ ਦੁੱਧ ਪਾ ਲਿਆ ਉਹਦੇ 'ਚੋਂ ਕੁਛ ਨਾ ਕੁਛ ਮੁਨਾਫਾ ਲੈ ਲੈਂਦੇ ਹਾਂ। ਜਿੰਨੇ ਕੁ ਦਾ ਆਪਾਂ ਖਰੀਦਿਆ ਹੁੰਦਾ ਉਨੇ ਕੁ ਦਾ ਪਸ਼ੂ ਆਉਂਦੇ ਸਾਲ ਨੂੰ ਫੇਰ ਉਹ ਖੜ੍ਹਾ ਹੈ ਆਪਣੇ ਕੋਲੇ।
ਅਤੇ ਪਸ਼ੂ ਵਧੀਆ ਚੰਗੇ ਖਰੀਦਿਆ ਕਰੋ, ਚੰਗੇ ਦੁੱਧ ਵਾਲੇ ਖਰੀਦਿਆ ਕਰੋ, ਅਤੇ ਤਾਂ ਕਿ ਵੀ ਆਪਾਂ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ 'ਚੋਂ ਬਰੀਡ ਵੀ ਚੰਗੀ ਪੈਦਾ ਕਰ ਸਕੀਏ, ਚੰਗੇ ਬੱਚੇ ਲੈ ਸਕੀਏ, ਚੰਗੇ ਦੁੱਧ ਦੀ ਪੈਦਾਵਾਰ ਕਰ ਸਕੀਏ। ਦੁੱਧ ਸਾਡੇ ਕੋਲੇ ਚੰਗਾ ਤਾਂ ਹੀ ਆਊਗਾ ਜੇ ਸਾਡੇ ਕੋਲੇ ਬਰੀਡ ਚੰਗੀ ਹੋਊਗੀ। ਇਸ ਲਈ ਮਾੜਾ ਪਸ਼ੂ ਵੀ ਬਾਹਲਾ ਆਪਾਂ ਨੂੰ ਕੋਈ ਬੈਨੀਫਿਟ ਨਹੀਂ ਹੈ, ਉਹ ਵੀ ਘਾਟੇ ਵਾਲਾ ਸੌਦਾ ਹੀ ਹੁੰਦਾ। ਕਈ ਲੋਕਾਂ ਦਾ ਕਹਿਣਾ ਹੁੰਦਾ ਕਿ ਮਹਿੰਗਾ ਪਸ਼ੂ ਖਰੀਦ ਲਾਂਗੇ ਤਾਂ ਯਾਰ ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਤਾਂ ਫਿਰ ਵੀ ਮਤਲਬ ਬਹੁਤ ਜ਼ਿਆਦਾ ਘਾਟੇ 'ਚ ਚਲੇ ਜਾਵਾਂਗੇ। ਬਾਈ ਨੁਕਸਾਨ ਤਾਂ ਸਸਤੇ ਪਸ਼ੂ ਦਾ ਵੀ ਹੋ ਸਕਦਾ, ਘਾਟਾ ਤਾਂ ਫਿਰ ਵੀ ਆਪਾਂ ਨੂੰ ਪਊਗਾ। ਪਰ ਕਿਸੇ ਵੀ ਕੰਮ ਦੇ ਵਿੱਚ ਜਦੋਂ ਆਪਾਂ ਸਟਾਰਟ ਕਰਦੇ ਹਾਂ, ਕੋਈ ਕੰਮ ਤੋਰਦੇ ਹਾਂ, ਤਾਂ ਘਾਟੇ ਵਾਧੇ ਤਾਂ ਬਾਈ ਆਉਂਦੇ ਰਹਿੰਦੇ ਹੁੰਦੇ ਆ। ਘਾਟੇ ਵਾਲੇ ਪਾਸੇ ਨਹੀਂ ਸੋਚ ਕੇ ਤੁਰਿਆ ਜਾਂਦਾ। ਇਹ ਸੋਚੋ ਕਿ ਸਾਨੂੰ ਇਸ ਕੰਮ ਦੇ ਵਿੱਚੋਂ ਕਿੰਨਾ ਨਫਾ ਹੋਊਗਾ, ਇਹ ਸਾਡੇ ਨੂੰ ਕਿੰਨਾ ਕੁ ਅੱਗੇ ਕਰ ਸਕਦਾ ਹੈ। ਜੇ ਆਪਾਂ ਘਾਟੇ ਵਾਲੇ ਪਾਸੇ ਸੋਚੀ ਗਏ ਤਾਂ ਫਿਰ ਕਿਸੇ ਵੀ ਕੰਮ 'ਚ ਅੱਗੇ ਨਹੀਂ ਵਧਿਆ ਜਾ ਸਕਦਾ। ਦੁਕਾਨਦਾਰੀਆਂ 'ਚ ਵੀ ਬਹੁਤ ਘਾਟੇ ਆ। ਆਪਾਂ ਮਸ਼ੀਨਰੀ ਖਰੀਦ ਲੈਂਦੇ ਹਾਂ, ਟਰੱਕ, ਬੱਸਾਂ, ਕਾਰਾਂ, ਘਾਟੇ ਤਾਂ ਬਾਈ ਉਹਨਾਂ 'ਚ ਵੀ ਪੈ ਸਕਦੇ ਆ। ਪਰ ਦੁੱਧ ਦਾ ਧੰਦਾ ਮੇਰੀ ਨਿਗਾਹ ਦੇ ਵਿੱਚ ਬਹੁਤ ਵਧੀਆ ਧੰਦਾ ਹੈ। ਬੇਈਮਾਨੀ ਨਾ ਕਰੋ ਦੁੱਧ ਦੇ ਧੰਦੇ ਦੇ ਵਿੱਚ, ਇੱਕ ਨੰਬਰ ਦੇ ਵਿੱਚ ਦੁੱਧ ਵੇਚੋ ਅਤੇ ਪਰਮਾਤਮਾ ਤੁਹਾਨੂੰ ਕਦੇ ਵੀ ਫੇਲ ਨਹੀਂ ਕਰੇਗਾ। ਤੋ ਇੰਨੀਆਂ ਕੁ ਗੱਲਾਂ ਸੀ ਬਾਈ, ਜੇ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਦੇ ਵਿੱਚ ਦੱਸਿਓ ਵੀ ਮੇਰੇ ਵਿਚਾਰ ਤੁਹਾਨੂੰ ਕਿੱਦਾਂ ਦੇ ਲੱਗੇ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਜੀ।